ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਇਸ ਟਾਈਮ ਤੁਸੀਂ ਦੇਸਾਂ ਵਿਦੇਸਾਂ ਦੇ ਵਿੱਚ ਬੈਠੇ ਜਾਂ ਪੰਜਾਬ ਦੇ ਵਿੱਚ ਬੈਠੇ ਪੂਰੇ ਭੈਣ ਭਰਾ ਇਸ ਮੇਰੀ ਗੱਲ ਨੂੰ ਸੁਣੋਗੇ, ਇਹ ਗੱਲ ਪੂਰੇ ਪੰਜਾਬ ਦੇ ਵਿੱਚ ਜਾਣੀ ਚਾਹੀਦੀ ਹੈ। ਤੁਹਾਨੂੰ ਸਭ ਨੂੰ ਪਤਾ ਹੈ ਕਿ ਇੱਕ ਮੈਂ ਤੁਹਾਡੀ ਤਾਕਤ ਦੇ ਨਾਲ, ਇੱਕ ਤੁਸੀਂ ਮੈਨੂੰ ਤਾਕਤ ਬਖਸ਼ੀ ਹੈ, ਇੱਕ ਮੈਂ ਵੱਡੇ ਮਾਫੀਆ ਦੇ ਨਾਲ ਪੰਗਾ ਲੈਤਾ ਹੋਇਆ, ਉਹ ਤੁਹਾਨੂੰ ਸਭ ਨੂੰ ਪਤਾ ਹੀ ਹੈ। ਮੈਂ ਚਾਹੁੰਨਾ ਕੀ ਆ, ਮੇਰੀ ਕੋਸ਼ਿਸ਼ ਕੀ ਹੈ? ਮੇਰੀ ਕੋਸ਼ਿਸ਼ ਇਹ ਹੈ ਕਿ ਮੇਰਾ ਪੰਜਾਬ ਬਚੇ। ਮੇਰਾ ਪੰਜਾਬ ਇਸ ਟਾਈਮ ਬੜਾ ਮਾੜੇ ਸਮੇਂ ਦੇ ਵਿੱਚੋਂ ਲੰਘ ਰਿਹਾ, ਕਿਉਂਕਿ ਪੰਜਾਬ ਦੀ ਜਿਹੜੀ ਜਵਾਨੀ ਹੈ, ਇੱਕ ਪਾਸੇ ਤਾਂ ਜਵਾਨੀ ਜਿਹੜੀ ਪੰਜਾਬ ਦੀ ਲਹਿੰਦੀ ਸਰਕਾਰ ਨੇ ਨਸ਼ੇ ਦੇ ਵਿੱਚ ਵਾੜਤੀ, ਤੇ ਦੂਜੇ ਪਾਸੇ ਜਿਹੜੀ ਪੰਜਾਬੀ ਰਹਿੰਦੀ ਸੀ, ਜਿਹੜੀ ਜਵਾਨੀ ਰਹਿੰਦੀ ਸੀ, ਉਹ ਵਿਦੇਸ਼ਾਂ ਦੇ ਵਿੱਚ ਚਲੀ ਗਈ। ਸਭ ਤੋਂ ਵੱਧ ਜਿਹੜੀ ਪੰਜਾਬ ਦੇ ਵਿੱਚ ਇਸ ਟਾਈਮ ਹੋੜ ਲੱਗੀ ਹੋਈ ਹੈ, ਵਿਦੇਸ਼ਾਂ ਨੂੰ ਜਾਣ ਦੀ ਲੱਗੀ ਹੋਈ ਹੈ। ਮੈਂ ਚਾਹੁੰਦਾ ਕਿ ਕਿਵੇਂ ਨਾ ਕਿਵੇਂ, ਕਿਸੇ ਨਾ ਕਿਸੇ ਤਰੀਕੇ ਮੇਰੇ ਪੰਜਾਬ ਨੂੰ ਬਚਾਇਆ ਜਾ ਸਕੇ। ਜੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਜਵਾਨੀ ਹੀ ਨਾ ਰਹੀ ਤੇ ਫਿਰ ਪੰਜਾਬ ਵਸੂ ਕਿਹਦੇ ਸਿਰ ਤੇ? ਪੰਜਾਬ ਦੇ ਵਿੱਚ, ਪੰਜਾਬ ਦੀ ਧਰਤੀ ਦੇ ਉੱਪਰ ਕਬਜ਼ਾ ਕਿਹਦਾ ਹੋਊਗਾ? ਪੰਜਾਬ ਸਾਰੇ ਪਾਸਿਆਂ ਤੋਂ ਉੱਜੜ ਜਾਣਾ ਪੰਜਾਬ ਨੇ। ਇਸ ਕਰਕੇ ਇਹ ਮੈਂ ਬਚਾਉਣ ਲਈ ਇਹ ਪੰਜਾਬ ਨੂੰ ਇੱਕ ਉਪਰਾਲਾ ਕੀਤਾ ਹੈ। ਮੈਂ ਸਾਰੇ ਪੰਜਾਬੀਆਂ ਨੂੰ, ਮੇਰੇ ਦੇਸਾਂ ਵਿਦੇਸਾਂ ਦੇ ਵਿੱਚ ਬੈਠੇ ਭਰਾਵਾਂ ਨੂੰ, ਜਿੱਥੇ ਵੀ ਤੱਕ ਤੁਸੀਂ ਮੇਰੀ ਗੱਲ ਸੁਣਦੇ ਹੋ, ਅੱਜ ਦੀ ਮੇਰੀ ਇਹ ਗੱਲ ਸਾਰੇ ਤੁਸੀਂ ਸਾਂਝੀ ਕਰਕੇ, ਮੈਂ ਬਹੁਤ ਘੱਟ ਕਹਿਣਾ ਹੁੰਦਾ, ਚੈਨਲਾਂ ਚੂਨਲਾਂ ਵਾਲੇ ਤੁਹਾਨੂੰ ਪਤਾ ਹੈ ਇਸ ਕੰਮ ਦੇ ਵਿੱਚ ਮੇਰਾ ਸਾਥ ਨਹੀਂ ਦਿੰਦੇ, ਕਿਉਂਕਿ ਸਾਰੇ ਦੇ ਸਾਰੇ ਚੈਨਲ ਜਿਹੜੇ ਵਿਕੇ ਹੋਏ ਨੇਗੇ, ਉਹ ਤੁਹਾਨੂੰ ਪਤਾ ਕਿ ਐਮੀਗ੍ਰੇਸ਼ਨਾਂ ਦੀਆਂ ਵੱਡੀਆਂ ਵੱਡੀਆਂ ਮਸ਼ਹੂਰੀਆਂ ਲਾਉਂਦੇ ਨੇਗੇ। ਇਹ ਨੌਜਵਾਨੀ ਨੂੰ ਕਹਿੰਦੇ ਨੇ, ਨੌਜਵਾਨੀ ਨੂੰ ਇਹਨਾਂ ਨੂੰ ਜਿਨ੍ਹਾਂ ਦੇ ਮਸ਼ਹੂਰੀਆਂ ਦੇਖ ਦੇਖ ਕੇ ਨੌਜਵਾਨੀ ਠੱਗੀ ਜਾ ਰਹੀ ਆ। ਅੱਜ ਦੀ ਜਿਹੜੀ ਮੇਰੀ ਤੁਹਾਡੀ ਸਾਰਿਆਂ ਨਾਲ ਗੱਲਬਾਤ ਇਹ ਮੈਂ ਕਰਨ ਲਈ ਜਾ ਰਿਹਾ ਕਿ ਜਿਹੜਾ ਕਿ ਕਿਵੇਂ ਆਪਾਂ ਜਿਹੜਾ ਆਪਣੇ ਪੰਜਾਬ ਨੂੰ ਬਚਾਉਣਾ, ਪੰਜਾਬੀਓ ਕਿਵੇਂ ਤੁਸੀਂ ਉਹਦੇ ਵਿੱਚ ਤੁਸੀਂ ਮੇਰਾ ਸਾਥ ਦਿਓ। ਮੈਂ ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਜਦੋਂ ਵੀ ਘਰੇ ਹੁੰਨਾ, ਕੱਲ੍ਹ ਮੈਂ ਪ੍ਰੋਗਰਾਮਾਂ ਤੇ ਸੀ, ਅੱਜ ਮੈਂ ਘਰੇ ਆ। ਅੱਜ ਮੇਰਾ ਸਿਰ ਇੰਨਾ ਦੁਖੀ ਜਾਂਦਾ ਸੀਗਾ, ਸਵੇਰ ਦੇ ਹੀ ਘੱਟੋ ਘੱਟ ਮੈਨੂੰ ਲੱਗਦਾ ਮੇਰੇ ਕੋਲੇ ਆ ਕੇ 50-60 ਜਾਣੇ, 70 ਜਾਣੇ ਸਵੇਰ ਦੇ ਘਰੋਂ ਆ ਕੇ ਮੁੜ ਗਏ। ਇਸ ਕਰਕੇ ਜਿਹੜਾ ਮੈਂ ਪ੍ਰੋਗਰਾਮ ਦੱਸਦਾ ਵੀ ਜਿਹੜਾ ਇਹ ਮੈਂ ਜਿਹੜੀ ਬੁੱਧਵਾਰ ਨੂੰ, ਯਾਨੀ ਕਿ ਪਰਸੋਂ ਨੂੰ ਮੈਂ ਆਪਣੇ ਪਿੰਡ ਦੇ ਵਿੱਚ ਬੈਠ ਰਿਹਾ ਜਾਂ ਆਪਣੇ ਘਰੇ ਬੈਠੂੰਗਾ, ਜਾਂ ਕਿ ਸਾਂਝੀ ਜਗ੍ਹਾ ਤੇ ਬੈਠੂੰ, ਕਿਉਂਕਿ ਇਕੱਠ ਬੜਾ ਹੋ ਜਾਂਦਾ ਹੈ, ਘਰੇ ਬੈਠਣ ਨੂੰ ਥਾਂ ਨਹੀਂ ਰਹਿੰਦਾ, ਜਾਂ ਫਿਰ ਪਿੰਡ ਦੀ ਸਾਂਝੀ ਜਗ੍ਹਾ ਤੇ ਬੈਠੂੰ ਬੁੱਧਵਾਰ ਨੂੰ। ਜਿਹੜਾ ਕਿ ਆਪਾਂ ਮੁੱਦਾ ਚੱਕਿਆ, ਇਹਦੇ ਵਿੱਚ ਤੁਸੀਂ ਸਾਰੇ ਜਾਣੇ ਮੇਰਾ ਤੁਸੀਂ ਸਾਥ ਦਿਓ, ਜਿੰਨੇ ਵੀ ਤੁਸੀਂ ਪੰਜਾਬੀ ਹੋ। ਜੇ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਨੂੰ ਪਿਆਰ ਕਰਦੇ ਹੋ, ਗੁਰੂਆਂ ਪੀਰਾਂ ਦੀ ਧਰਤੀ ਨੂੰ ਪਿਆਰ ਕਰਦੇ ਹੋ, ਤਾਂ ਆਪਾਂ ਜਿਹੜਾ ਇਹ ਪੰਜਾਬ ਨੂੰ ਜਿਹੜਾ ਕਿ ਮਾਫੀਆ ਹੈ, ਦੋ ਤਰ੍ਹਾਂ ਦਾ ਮਾਫੀਆ ਮੈਂ ਪੰਜਾਬ ਦੇ ਵਿੱਚ ਗਿਣਦਾ, ਕਿਉਂਕਿ ਦੋ ਸਮੱਸਿਆਵਾਂ ਇਸ ਟਾਈਮ ਪੰਜਾਬ ਦੀਆਂ ਵੱਡੀਆਂ ਨੇ ਜਵਾਨੀ ਦੀਆਂ, ਖਾਸ ਕਰਕੇ ਜਵਾਨੀ ਦੀਆਂ। ਇੱਕ ਤਾਂ ਜਵਾਨੀ ਦੀ ਨਸ਼ਾ ਤੇ ਦੂਜਾ ਪ੍ਰਵਾਸ। ਆ ਮੇਰੀਆਂ ਧੀਆਂ ਬੈਠੀਆਂ ਨੇ ਮੇਰੇ ਨਾਲ, ਮੇਰੀਆਂ ਭੈਣਾਂ ਬੈਠੀਆਂ ਨੇਗੀਆਂ, ਇਹਨਾਂ ਦੇ ਨਾਲ ਠੱਗੀ, 57 ਲੱਖ ਦੀ ਠੱਗੀ ਹੋਈ ਹੋਈ ਹੈ ਚਾਰ ਕੁੜੀਆਂ ਦੇ ਨਾਲ। ਇੱਧਰ ਬਾਈ ਬੈਠਾ, 16 ਲੱਖ ਦੀ ਠੱਗੀ। ਤੇਰੇ ਨਾਲ ਕਿੰਨੀ ਆ ਕਾਕਾ? 1 ਲੱਖ ਰੁਪਏ ਦੀ ਇਹਨਾਂ ਨਾਲ ਠੱਗੀ।
ਮੇਰੇ ਹਸਬੈਂਡ ਵਾਈਫ ਨੇ, ਵੀਰਾ ਤੇ ਭਾਬੀ।
ਇਹਦੀ ਇੱਕ ਭੈਣ ਹੈ, ਇਹਦੀ ਇੱਕ ਭਾਬੀ ਹੈ। ਇਹ ਚਾਰ ਚਾਰ ਪਰਿਵਾਰ ਨੇਗੇ, ਇਹ ਚਾਰਾਂ ਪਰਿਵਾਰਾਂ ਦੇ ਨਾਲ 57 ਲੱਖ ਦੀ ਠੱਗੀ ਹੈ। ਇਸ ਕਰਕੇ ਇਹ ਮੈਂ ਪੂਰੀ ਗੱਲ ਇਹ ਲੋਕਾਂ ਦੇ ਅੱਗੇ ਬੁੱਧਵਾਰ ਨੂੰ ਰੱਖੂੰਗਾ ਤੇ ਜਿਹੜੇ ਵੀ ਮੇਰੇ ਕੋਲੇ ਬੁੱਧਵਾਰ ਨੂੰ ਆਉਣਗੇ, ਆਉਣ ਤੋਂ ਪਹਿਲਾਂ ਸਾਰੇ ਕੇਰਾਂ ਥਾਣਿਆਂ ਦੇ ਵਿੱਚ ਐਪਲੀਕੇਸ਼ਨਾਂ ਜ਼ਰੂਰ ਦੇ ਕੇ ਆਇਓ। ਮੈਂ ਦੇਖਦਾ ਵੀ ਜਿਹੜੇ ਏਜੰਟਾਂ ਦੇ, ਜਿਹੜੇ ਇਮੀਗ੍ਰੇਸ਼ਨ ਵਾਲੇ ਨੇ, ਇਹਨਾਂ ਦੇ ਖਿਲਾਫ ਪੁਲਿਸ ਕਿੰਨੀ ਕਾਰਵਾਈ ਕਰਦੀ ਹੈ। ਇਸ ਤੋਂ ਬਾਅਦ ਆਪਾਂ ਇਹਨਾਂ ਨੂੰ ਮੀਡੀਆ ਦੇ ਵਿੱਚ ਜਲੀਲ ਕਰਾਂਗੇ, ਦਫ਼ਤਰਾਂ ਅੱਗੇ ਵੀ ਜਾਵਾਂਗੇ, ਧਰਨੇ ਵੀ ਲਾਵਾਂਗੇ। ਮੈਂ ਚਾਹੁੰਦਾ ਕਿ ਕਿਸ ਤਰੀਕੇ ਨਾਲ ਮੇਰੇ ਪੰਜਾਬ ਦੀ ਜਵਾਨੀ ਨੂੰ ਬਚਾਇਆ ਜਾ ਬਚਾਇਆ ਜਾ ਸਕੇ ਤੇ ਪੰਜਾਬ ਨੂੰ ਬਚਾਇਆ ਜਾ ਸਕੇ। ਜਿੰਨੇ ਵਿਦੇਸ਼ਾਂ ਦੇ ਵਿੱਚ ਇਸ ਟਾਈਮ ਭਰਾ ਬੈਠੇ ਨੇ, ਮੇਰੇ ਭਰਾ, ਉਹ ਵੀ ਇਸ ਏਜੰਟਾਂ ਦੀ ਠੱਗੀ ਦੇ ਮਾਰ ਸ਼ਿਕਾਰ ਹੋ ਕੇ 10-10, 50-50 ਲੱਖ ਰੁਪਇਆ ਲਾ ਕੇ ਗਏ ਨੇ, ਅੱਜ ਤੱਕ ਉਹ ਪੈਸਾ ਆਪਣਾ ਪੂਰਾ ਨਹੀਂ ਕਰ ਸਕੇ। ਵਿਦੇਸ਼ਾਂ ਦੇ ਵਿੱਚ ਸਾਡੇ ਭਰਾ ਚਲੇ ਗਏ। ਅੱਜ ਵਿਦੇਸ਼ਾਂ ਦੇ ਵਿੱਚ ਜੇ ਗੱਲ ਚੱਲੀ ਹੈ ਰਿਵਰਸ ਮਾਈਗ੍ਰੇਸ਼ਨ ਦੀ ਵੀ ਚਲੋ ਯਾਰ ਆਪਾਂ ਆਪਣੇ ਵਾਪਸ ਚੱਲੀਏ ਆਪਣੇ ਪੰਜਾਬ ਨੂੰ। ਇਹ 1.5 ਸਾਲ ਤੋਂ ਮੈਂ ਲਗਾਤਾਰ ਜਿਹੜਾ ਆਵਾਜ਼ ਉਠਾਉਂਦੇ ਨੂੰ ਹੋ ਗਿਆ ਕਿ ਆਪਾਂ ਕਿਵੇਂ ਆਪਣੇ ਪੰਜਾਬ ਨੂੰ ਬਚਾਈਏ, ਪੰਜਾਬ ਬਰਬਾਦ ਕਰਤਾ ਇਹਨਾਂ ਲੀਡਰਾਂ ਨੇ। ਅੱਜ ਤੱਕ ਮੈਂ ਇਹ ਗੱਲ ਪੁੱਛਣਾ ਚਾਹੁੰਦਾ ਮੈਂ ਪੰਜਾਬ ਦੇ ਲੋਕਾਂ ਨੂੰ, ਕਿਸੇ ਪੋਲੀਟੀਕਲ ਬੰਦੇ ਨੇ, ਕਿਸੇ ਰਾਜਨੀਤਿਕ ਬੰਦੇ ਨੇ ਮੁੱਦਾ ਨਹੀਂ ਉਠਾਇਆ ਕਿ ਪ੍ਰਵਾਸ ਕਿੱਡੀ ਵੱਡੀ ਸਮੱਸਿਆ ਹੈ ਤੇ 50,000 ਏਜੰਟ ਪੰਜਾਬ ਦੇ ਵਿੱਚ ਹੋ ਗਿਆ। ਪੰਜਾਬ ਦੇ ਲੋਕੋ, ਮੈਨੂੰ ਇੱਕ ਗੱਲ ਦੱਸੋ, ਤੁਸੀਂ ਐਂ ਕਰੋ, ਦਿੱਲੀ ਚਲੇ ਜਾਓ, ਤੁਸੀਂ ਕਲਕੱਤਾ ਚਲੇ ਜਾਓ, ਤੁਸੀਂ ਬੰਗਲੌਰ ਚਲੇ ਜਾਓ, ਤੁਸੀਂ ਜਿਹੜੀਆਂ ਮਰਜ਼ੀ ਸਟੇਟਾਂ ਦੇ ਵਿੱਚ ਚਲੇ ਜਾਓ, ਤੁਹਾਨੂੰ ਇੰਨੇ ਏਜੰਟ ਕਿਤੇ ਨਹੀਂ ਮਿਲਣੇ। ਤੁਹਾਨੂੰ ਇਮੀਗ੍ਰੇਸ਼ਨ ਆਈਲੈਟਸ ਕਿਸੇ ਸਟੇਟ ਦੇ ਵਿੱਚ ਨਹੀਂ ਮਿਲਣੇ। ਇਕੱਲੇ ਪੰਜਾਬ ਦੇ ਵਿੱਚ ਹੀ ਇੰਨੇ ਕਿਉਂ ਨੇਗੇ? ਅੱਜ ਪਿੰਡ-ਪਿੰਡ ਦੇ ਵਿੱਚ ਆਈਲੈਟਸ ਸੈਂਟਰ ਖੁੱਲ੍ਹ ਗਿਆ, ਅੱਜ ਪਿੰਡ-ਪਿੰਡ ਦੇ ਵਿੱਚ ਇਮੀਗ੍ਰੇਸ਼ਨ ਸੈਂਟਰ ਖੁੱਲ੍ਹ ਗਿਆ। ਇਹ ਪੰਜਾਬ ਦੇ ਲੋਕੋ, ਇਸ ਕਰਕੇ ਤਕੜੇ ਹੋ ਕੇ ਇਹ ਲੜਾਈ ਲੜੋ, ਨਹੀਂ ਤਾਂ ਤੁਹਾਡਾ ਪੰਜਾਬ ਆਉਣ ਵਾਲੇ ਸਮੇਂ ਦੇ ਵਿੱਚ ਬਿਲਕੁਲ ਬਰਬਾਦ ਹੋ ਜਾਣਾ। ਅੱਜ ਤੁਹਾਡੇ ਪੰਜਾਬ ਦੇ ਨੌਜਵਾਨ ਕਿਵੇਂ ਜੇਲ੍ਹਾਂ ਦੇ ਵਿੱਚ ਫਸੇ ਪਏ ਨੇ, ਕਿਵੇਂ ਕੈਨੇਡਾ ਦੀਆਂ ਧਰਤੀਆਂ ਤੇ ਰੁਲ ਰਹੇ ਨੇ, ਕਿਵੇਂ ਦੇਖ ਲਓ ਯੂਰਪ ਦੇ ਵਿੱਚ ਤੁਹਾਡੇ ਨੌਜਵਾਨ ਰੁਲ ਰਹੇ ਨੇਗੇ। ਮੇਰੇ ਵੀਰੋ, ਮੇਰੇ ਭਰਾਵੋ, ਆਪਣੀ ਅਕਲ ਨੂੰ ਹੱਥ ਮਾਰੋ। ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਆਪਾਂ ਮਰਨਾ ਨਾ, ਆਪਣੀ ਅਰਥੀ ਨੂੰ ਮੋਢਾ ਲਾਉਣ ਵਾਲਾ ਤੁਹਾਨੂੰ ਕੋਈ ਨੌਜਵਾਨ ਨਹੀਂ ਇੱਥੇ ਹੋਣਾ ਜੇ ਅਸੀਂ ਡਟ ਕੇ ਲੜਾਈ ਨਾ ਲੜੇ। ਆਹ ਧੀਆਂ ਬੈਠੀਆਂ ਨੇ, ਮੈਂ ਉਹਨਾਂ ਨੂੰ ਆਖਿਆ, ਮੈਂ ਕਿਹਾ ਤੁਹਾਡੀ ਮੈਂ ਗੱਲਬਾਤ ਮੀਡੀਆ ਦੇ ਵਿੱਚ ਲਿਆ, ਮੈਂ ਕਹਿੰਦੀ ਬਾਈ ਕੋਈ ਚੱਕਰ ਨਹੀਂ। ਇਹੋ ਜਿਹੀਆਂ ਕੁੜੀਆਂ ਹੀ ਮੈਨੂੰ ਬਹੁਤ ਇਹੋ ਜਿਹੇ ਘੱਟ, ਬਹੁਤ ਘੱਟ ਲੋਕ ਹੁੰਦੇ ਨੇ ਕਿ ਜਿਹੜੇ ਮੇਰੇ ਨਾਲ ਸਾਹਮਣੇ ਆ ਕੇ ਆਵਾਜ਼ ਉਠਾਉਂਦੇ ਨੇ। ਪਰ ਉਸ ਅਕਾਲ ਪੁਰਖ ਨੂੰ ਹਾਜ਼ਰ ਨਾਜ਼ਰ ਰੱਖ ਕੇ ਕਹਿਣਾ, ਬੁੱਧਵਾਰ ਨੂੰ ਇੱਕ ਕਚਹਿਰੀ ਦੇ ਵਿੱਚ ਹੋਰ ਵੀ ਗੱਲ ਹੋਊਗੀ, ਮੈਂ ਹਿੱਕ ਠੋਕ ਕੇ ਵਜਾ ਕੇ ਗੱਲ ਕਹੂੰਗਾ, ਕੋਈ ਬੰਦਾ, ਕੋਈ ਵੀ ਆਪਣਾ ਜਿਹੜਾ ਏਜੰਟ ਆ, ਉਹ ਆ ਕੇ ਕਹਦੇ ਕਿਸੇ ਨੇ ਭਾਨੇ ਤੋਂ 5 ਰੁਪਏ ਲੈਤੇ ਹੋਣ, ਉੱਥੇ ਕਚਹਿਰੀ ਦੇ ਵਿੱਚ ਹਾਜ਼ਰ ਹੋਊਂਗਾ ਜੇ ਮੈਂ ਐਡਾ ਵੱਡਾ ਮਾਫੀਆ ਦੇ ਨਾਲ ਮੱਥਾ ਲਾਇਆ। ਕੋਈ ਜੇ ਕਿਸੇ ਪੈਸੇ ਦਵਾਏ ਹੋਣ, ਉਹ ਬੰਦਾ ਕਹਦੇ ਵੀ ਮੈਥੋਂ ਭਾਨੇ ਨੇ 5 ਰੁਪਏ ਲੈਤੇ ਨੇਗੇ, ਉੱਥੇ ਉਸ ਟਾਈਮ ਦੇ ਵਿੱਚ ਮੂੰਹ ਕਾਲਾ ਕਰ ਦੂੰ। ਸੋਸ਼ਲ ਮੀਡੀਆ ਤੇ ਇੱਥੇ ਬੋਲਣ ਵਾਲੇ ਬਹੁਤ ਨੇ, ਮੈਨੂੰ ਇਸ ਚੀਜ਼ ਦੀ ਕੋਈ ਪਰਵਾਹ ਨਹੀਂ। ਹਾਥੀ ਜਦੋਂ ਲੰਘਦਾ ਕੁੱਤੇ ਭੌਂਕਦੇ ਨੇ, ਮੈਨੂੰ ਕੁੱਤਿਆਂ ਦੀ ਕੋਈ ਪਰਵਾਹ ਨਹੀਂ ਹੈਗੀ। ਇਸ ਕਰਕੇ ਅੱਜ ਜੇ ਸਾਬਤ ਕਰਤਾ ਲੋਕਾਂ ਨੇ, ਲੋਕਾਂ ਨੇ ਮੇਰੇ ਜੁੰਮੇ ਕਰਜ਼ਾ ਚੜ੍ਹਾਤਾ 2 ਲੱਖ ਦਾ ਇਕੱਠ ਪਿੰਡ ਦੇ ਵਿੱਚ ਇਕੱਠ ਕਰਕੇ, ਇਹ ਦੁਨੀਆ ਨੇ ਪੂਰੀ ਨੇ ਦੇਖਿਆ ਕਿ ਭਾਨੇ ਸਿੱਧੂ ਤੇਰੇ ਨਾਲ ਖੜ੍ਹੇ ਆ। ਮੇਰਾ ਵੀ ਹੱਕ ਬਣਦਾ ਕਿ ਮੈਂ ਡਟ ਕੇ ਲੋਕਾਂ ਦੇ ਹੱਕਾਂ ਦੀ ਗੱਲ ਕਰਾਂ ਤੇ ਡਟ ਕੇ ਪੰਜਾਬ ਦੀ ਗੱਲ ਕਰਾਂ। ਸਰਕਾਰਾਂ ਝੁਕਾਤੀਆਂ, ਸਰਕਾਰਾਂ ਦੇ ਮੂੰਹ ਮੋੜ ਤੇ ਮੇਰੇ ਪਿੱਛੇ ਲੋਕਾਂ ਨੇ। ਇਸ ਕਰਕੇ ਮੇਰੇ ਜੁੰਮੇ ਤੁਸੀਂ ਕਰਜ਼ਾ ਚੜ੍ਹਾਇਆ, ਲੋਕੋ ਫਿਕਰ ਨਾ ਕਰੋ, ਮੈਂ ਪੰਜਾਬ ਨੂੰ ਬਚਾਉਣ ਲਈ ਹਰ ਹਾਲਤ, ਜਿੰਨੀ ਵੀ ਲੜਾਈ ਹੈ ਮੇਰੀ, ਆਖਰੀ ਸਾਹ ਤੱਕ ਮੇਰੀ ਇਹ ਲੜਾਈ ਜਾਰੀ ਰਹੂਗੀ। ਇਸ ਕਰਕੇ ਬੁੱਧਵਾਰ ਨੂੰ ਤੁਸੀਂ ਸਾਰੇ ਜਾਣੇ ਜਿੰਨੇ ਵੀ ਮੇਰੇ ਕੋਲੇ ਆਓਗੇ, ਮੈਨੂੰ ਕਿਉਂਕਿ ਵਾਰ-ਵਾਰ ਜਦੋਂ ਮੈਨੂੰ ਇਹਨਾਂ ਨੇ ਇੰਟਰੋਗੇਸ਼ਨ ਕਰਿਆ, ਪੁਲਿਸ ਨੇ ਮੈਨੂੰ ਕੁੱਟਿਆ, ਮੈਨੂੰ ਵਾਰ-ਵਾਰ ਇਹ ਗੱਲ ਕਹਿੰਦੇ ਰਹੇ ਵੀ ਤੂੰ ਕੌਣ ਹੁੰਨਾ, ਤੂੰ ਕੌਣ ਹੁੰਨਾ ਲੋਕਾਂ ਦੇ ਪੈਸੇ ਵਾਪਸ ਦਵਾਉਣ ਵਾਲਾ? ਇੱਕ ਡੀਐਸਪੀ ਸੀ ਮੋਹਾਲੀ ਦਾ, ਮੈਨੂੰ ਕਹਿੰਦਾ ਤੇਰੇ ਕੋਲੇ ਕੀ ਪਾਵਰ ਹੈ, ਤੇਰੇ ਕੋਲੇ ਕੀ ਤਾਕਤ ਹੈ, ਦੱਸ ਤੂੰ, ਤੇਰੇ ਕੋਲੇ ਕੀ ਅਹੁਦਾ, ਤੂੰ ਕੌਣ ਹੈ? ਇਸ ਕਰਕੇ ਮੈਂ ਉਹਨਾਂ ਨੂੰ, ਇਹਨਾਂ ਨੂੰ ਵੀ, ਇਹਨਾਂ ਦੇ ਵੀ ਜਿਹੜੇ ਸ਼ੱਕ ਕੱਢ ਲਈਏ, ਉਸ ਜਿਹੜਾ ਜਿੰਨੇ ਵੀ ਪੁਲਿਸ ਪ੍ਰਸ਼ਾਸਨ ਨੇ, ਇਹਨਾਂ ਦੇ ਕੋਲੇ ਜਾ ਕੇ ਐਪਲੀਕੇਸ਼ਨ ਇੱਕ ਵਾਰੀ ਦਿਓ। ਇਹਨਾਂ ਨੇ ਕੰਮ ਦਾ ਤੁਹਾਡਾ ਡੱਕਾ ਨਹੀਂ ਕਰਨਾ, ਕੰਮ ਤਾਂ ਆਪਾਂ ਹੀ ਕਰਾਂਗੇ, ਆਪਣੀ ਹਿੱਕ ਦੇ ਦਮ ਤੇ ਆਪਾਂ ਕੰਮ ਕਰਾਂਗੇ। ਇਸ ਕਰਕੇ ਬੁੱਧਵਾਰ ਨੂੰ ਆਪਣਾ ਵੱਡਾ ਇਕੱਠ ਪਿੰਡ ਕੋਟਦੰਨੇ ਦੇ ਵਿੱਚ ਆਪਾਂ ਰੱਖਿਆ ਹੈ। ਜਿਨ੍ਹਾਂ ਜਿਨ੍ਹਾਂ ਦੇ ਤੁਸੀਂ ਪੀੜਤ ਹੋ, ਇਸ ਜਿਹੜੀ ਇਹ ਪੈਸੇ ਤੁਹਾਡੇ ਲੱਗ ਗਏ, ਤੁਹਾਡੇ ਕਰੋੜਾਂ ਰੁਪਏ ਠੱਗੀਆਂ ਵੱਜ ਗਈਆਂ, ਤੁਸੀਂ ਪੀੜਤ ਹੋ, ਤੁਸੀਂ ਬੁੱਧਵਾਰ ਨੂੰ ਪਹੁੰਚਿਓ, ਐਪਲੀਕੇਸ਼ਨਾਂ ਦੇ ਕੇ ਪਹੁੰਚਿਓ। ਤੇ ਨਾਲ ਮੈਂ ਜਿਹੜੇ ਵੀ ਕੋਈ ਚੰਗਾ ਮੀਡੀਆ ਵਾਲੇ ਨੇਗੇ, ਚੰਗੇ ਪੰਜਾਬ ਨੂੰ ਪਿਆਰ ਕਰਨ ਵਾਲੇ ਲੋਕ ਨੇਗੇ, ਉਹ ਮੀਡੀਆ ਇੱਕ ਬਹੁਤ ਵੱਡੀ ਗੱਲਬਾਤ ਹੈ, ਇਹਨਾਂ ਦੀ ਆਵਾਜ਼ ਬਣੀਏ। ਆਓ ਤੁਸੀਂ ਆ ਕੇ ਬੁੱਧਵਾਰ ਨੂੰ ਸਾਰੇ ਜਾਣੇ ਇੱਥੇ ਤੁਸੀਂ ਸਾਥ ਦਿਓ, ਜਿਹੜੇ ਵੀ ਇਹਨਾਂ ਲੋਕਾਂ ਦੀ ਆਵਾਜ਼ ਉਠਾ ਸਕਦੇ ਹੋ। ਆਪਾਂ ਇਹ ਪੰਜਾਬ ਨੂੰ ਕਿਵੇਂ ਇਸ ਸਮੱਸਿਆ ਤੋਂ ਬਾਹਰ ਕੱਢਣਾ ਤੇ ਕਿਵੇਂ ਜਿਹੜਾ ਆਪਾਂ ਪੰਜਾਬ ਦੀ ਜਵਾਨੀ ਨੂੰ ਬਚਾਉਣਾ। ਨਹੀਂ ਤਾਂ ਤੁਹਾਨੂੰ ਪੰਜਾਬੀਓ ਜੇ ਅੱਜ ਨਾ ਉੱਠ ਕੇ ਲੜੇ ਇਸ ਮਾਫੀਆ ਦੇ ਨਾਲ, ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਇਹ ਦੇਖ ਲਿਓ, ਤੁਹਾਡਾ ਪੰਜਾਬ ਆ ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਹੈ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਰਚਨਾ ਕੀਤੀ ਹੋਵੇ, ਜਿੱਥੇ ਖਾਲਸਾ ਪੰਥ ਸਜਾਇਆ ਹੋਵੇ, ਜਿੱਥੇ ਚੱਪੇ ਚੱਪੇ ਤੇ ਖੂਨ ਡੁੱਲ੍ਹਿਆ ਹੋਵੇ ਉਸ ਧਰਤੀ ਦੇ ਉੱਪਰ, ਤੁਹਾਡੀ ਉਹ ਧਰਤੀ ਆਉਣ ਵਾਲੇ ਸਮੇਂ ਦੇ ਵਿੱਚ ਹੋਰਾਂ ਨੇ ਹੀ ਕਬਜ਼ਾ ਕਰ ਲੈਣਾ। ਤੁਹਾਡੀ ਧਰਤੀ ਦੇ ਉੱਪਰ ਪੰਜਾਬੀ ਨਹੀਂ ਰਹਿਣੇ, ਪੰਜਾਬ ਦੇ ਨੌਜਵਾਨ ਨਹੀਂ ਰਹਿਣੇ, ਜੇ ਉੱਠ ਕੇ ਅੱਜ ਵੀ ਇਹ ਮਾਫੀਆ ਦੇ ਨਾਲ ਨਾ ਲੜੇ। ਇਸ ਕਰਕੇ ਮੈਂ ਇਸ ਮਾਫੀਆ ਦੀ ਜਿੰਨਾ ਵੀ ਕੋਸ਼ਿਸ਼ ਕਰੂੰਗਾ ਕਿ ਇਸ ਮਾਫੀਆ ਦੀ ਮੈਂ ਜੜ ਪੱਟ ਕੇ ਹਟਾਂ। 50-50 ਲੱਖ ਦੀਆਂ ਠੱਗੀਆਂ, 20-20 ਲੱਖ ਦੀਆਂ ਠੱਗੀਆਂ, 10-10 ਲੱਖ ਦੀਆਂ ਠੱਗੀਆਂ। ਆ ਮੇਰੇ ਧੀਆਂ ਬੈਠੀਆਂ ਨੇ, ਮੇਰੀਆਂ ਭੈਣਾਂ ਬੈਠੀਆਂ ਨੇ ਨਾਲ, ਇਹਨਾਂ ਦਾ ਮੈਂ ਜਦੋਂ ਗੱਲਬਾਤ ਸੁਣੀ ਅੱਖਾਂ ਦੇ ਵਿੱਚੋਂ ਹੰਝੂ ਆਉਂਦੇ ਨੇਗੇ ਕਿ ਬਾਈ ਹੁਣ ਸਾਡੇ ਕੋਲ ਤਾਂ ਹੁਣ ਕੋਈ ਰਾਹ ਹੀ ਨਹੀਂ ਬਚਿਆ, ਅਸੀਂ ਹੁਣ ਕਿੱਧਰ ਨੂੰ ਜਾਵਾਂਗੇ। ਹੁਣ ਗੱਲ ਕਰ ਰਹੀ ਸੀ ਭੈਣ, ਕਹਿੰਦੀ ਵੀ ਮੈਨੂੰ ਬਾਈ ਐ ਨਹੀਂ ਪਤਾ ਹੁਣ ਇਹ ਤੋਂ ਬਾਅਦ ਚ ਵਿਆਹ ਦੇਣ। ਗੱਲ ਸੁਣ ਲਓ ਮੇਰੀਆਂ ਜਿੰਨੀਆਂ ਵੀ ਤੁਸੀਂ ਮੇਰੇ ਧੀਓ ਨੌਜਵਾਨ, ਤੁਹਾਡੇ ਨਾਲ ਇੱਕ ਵਾਰੀ ਠੱਗੀ ਹੋ ਗਈ, ਤੁਸੀਂ ਕੋਸ਼ਿਸ਼ ਕਰੋ, ਤੇਰੀ 23 ਸਾਲ ਦੀ ਉਮਰ ਆ, ਤੂੰ ਕੁਝ ਵੀ ਕਰ ਸਕਦੀ ਇੱਥੇ ਪੜ੍ਹ ਕੇ, ਤੇਰੇ ਕੋਲੇ 5 ਸਾਲ ਹਜੇ ਵਿਆਹ ਨੂੰ ਹੋਰ 5 ਸਾਲ ਜੇ ਤੂੰ ਕਰੇਂਗੀ, ਜੇ ਤੂੰ ਆਪਣੇ ਮਾਪਿਆਂ ਦਾ ਸਿਰ ਉੱਚਾ ਕਰੇਂਗੀ, 5 ਸਾਲ ਮਿਹਨਤ ਕਰ ਡਟ ਕੇ, 28 29 ਸਾਲ ਦੀ ਵਿਆਹ ਕਰਾਈ, ਮੇਰੀ ਕਿਹੜਾ ਉਮਰ ਨਹੀਂ ਹੋਈ ਹਜੇ, 5 ਸਾਲ ਪੂਰੀ ਮਿਹਨਤ ਕਰ ਚੰਗਾ, ਆਪਦੇ ਮਾਂ ਪਿਓ ਦੀ ਕਿਤੇ ਪੈਰਾਂ 'ਚ ਚੁੰਨੀ ਨਾ ਰੋਲਣ ਦੀ ਇੱਜ਼ਤ, ਸਿਰ ਚੱਕ ਕੇ ਆਪਦੀ ਮਿਹਨਤ ਕਰ ਵੀ ਹਾਂ ਵੀ ਮੈਂ ਆਪਦੀ ਮਿਹਨਤ ਕਰੀ ਨਾ, ਕੋਈ ਗੱਲ ਨਹੀਂ, ਠੱਗੀ ਹੋ ਗਈ। ਆਪਣਾ ਕਿਹੜੀ ਤੇਰਾ ਕਿੰਨੀ ਪੜ੍ਹਾਈ ਕਰੀ ਹੋਈ ਆ ਤੇਰੀ?
ਵੀਰੇ, ਮੈਂ ਪਲੱਸ 2।
ਪਲੱਸ 2 ਕਰੀ ਆ?
ਮੰਮਾ ਹੈ ਨਹੀਂ।
ਪਲੱਸ 2 ਤੋਂ ਬਾਅਦ ਨਾਲ ਜਿਹੜੀ ਪ੍ਰਾਈਵੇਟ ਬੀਏ ਕਰਨੀ ਸ਼ੁਰੂ ਕਰ ਦੇ, ਨਾਲ ਇੱਕ ਪ੍ਰਾਈਵੇਟ ਨੌਕਰੀ ਕਰਨੀ ਸ਼ੁਰੂ ਕਰ ਦੇ।
ਠੀਕ ਹੈ ਵੀਰ। ਠੀਕ।
ਮੇਰੀ ਗੱਲ ਸੁਣ ਲੈ, ਮੇਰੀ ਭੈਣ ਅੱਜ ਹੈੱਡ ਟੀਚਰ ਆ, ਠੀਕ ਹੈ?
ਹਾਂਜੀ ਵੀਰ ਜੀ।
ਅੱਜ ਮੇਰੀ ਭੈਣ ਅੱਜ ਉਹ ਉੱਥੇ ਨਿਸ਼ਾਨੇ ਤੇ ਪਹੁੰਚੀ ਆ।
ਠੀਕ ਹੈ ਵੀਰ।
12ਵੀਂ ਤੋਂ ਬਾਅਦ ਉਹਨੇ 400 ਤੇ ਪੜ੍ਹਾਇਆ ਸਕੂਲਾਂ ਦੇ ਵਿੱਚ ਮੇਰੀ ਭੈਣ ਨੇ।
ਹਾਂਜੀ ਹਾਂਜੀ ਵੀਰ।
ਮੈਂ ਬਹੁਤ ਵਾਰੀ ਇਹ ਗੱਲ ਦੱਸੀ ਹੈ, ਅੱਜ ਕਿੱਥੇ ਕਾਮਯਾਬੀ ਤੇ ਪਹੁੰਚ ਗਏ ਮੇਰੇ ਭੈਣਾਂ।
ਹਾਂਜੀ।
ਇਹ ਤੂੰ ਹੁਣ 12ਵੀਂ ਤੋਂ ਬਾਅਦ ਨਾਲ ਤਾਂ ਪ੍ਰਾਈਵੇਟ ਨੌਕਰੀ ਸ਼ੁਰੂ ਕਰ, ਨਾਲੇ ਇਸ ਤੋਂ ਬਾਅਦ ਨਾਲੇ ਤੇਰਾ ਆਪਣਾ ਪੜ੍ਹ, ਬੀਏ ਪ੍ਰਾਈਵੇਟ ਕਰ।
ਠੀਕ ਹੈ ਵੀਰ। ਠੀਕ ਹੈ ਵੀਰ।
ਇੱਥੇ ਜੇ ਤੈਨੂੰ ਨਾ ਕਾਮਯਾਬੀ ਮਿਲੀ, ਮੈਨੂੰ ਭਾਨਾ ਸਿੱਧੂ ਨਾ ਕਹੀਂ, ਇੱਥੇ ਕਾਮਯਾਬੀ ਮਿਲੂਗੀ।
ਠੀਕ ਹੈ ਵੀਰ ਜੀ।
ਪ੍ਰਾਈਵੇਟ ਕੰਮ ਸ਼ੁਰੂ ਕਰ ਦੇ, 10-10 ਹਜ਼ਾਰ ਦੀਆਂ ਨੌਕਰੀਆਂ ਹੁਣ ਤਾਂ ਮਿਲੀ ਜਾਂਦੀਆਂ ਨੇ ਪ੍ਰਾਈਵੇਟ।
ਠੀਕ ਹੈ ਵੀਰ ਜੀ।
ਇਸ ਕਰਕੇ ਨਾਲ ਜਦੋਂ ਪੜ੍ਹੇਂਗੀ ਫਿਰ ਕੱਲ੍ਹ ਨੂੰ ਸੋਚੀਂ ਮੈਂ ਅਫਸਰ ਬਣਨਾ, ਮੈਂ ਆਹ ਕਰਨਾ, ਮੈਂ ਉਹ ਕਰਨਾ।
ਠੀਕ ਹੈ ਵੀਰ ਜੀ।
ਕਦੇ ਵੀ ਜ਼ਿੰਦਗੀ ਦੇ ਵਿੱਚ ਢੇਰੀ ਢਾਹ ਕੇ ਨਾ ਬੈਠੋ ਘਰੇ, ਸਫਲਤਾ ਮਿਲੂਗੀ, ਤੁਹਾਡੇ ਪੈਰ ਚੁੰਮੂਗੀ ਸਫਲਤਾ। ਆਹ ਯੂਕੇ ਵਾਲਾ ਬੈਠਾ ਇੱਧਰ ਭਰਾ, 16 ਲੱਖ ਦੀ ਠੱਗੀ ਵੱਜੀ ਹੋਈ ਆ, ਮੈਂ ਪਿੱਟ ਪਿੱਟ ਕੇ ਮਰ ਗਿਆ, ਮੈਂ ਪਿੱਟ ਪਿੱਟ ਕੇ 1.5 ਸਾਲ ਤੋਂ ਮਰ ਗਿਆ। ਉਹ ਲੋਕੋ ਸਮਝੋ, ਯੂਕੇ ਦੇ ਵਿੱਚ ਕੋਈ ਕੰਮ ਨਹੀਂ ਹੈਗਾ, ਕੋਈ ਪੱਕੇ ਨਹੀਂ ਹੁੰਦੇ, ਕੋਈ ਪੀਆਰ ਨਹੀਂ ਹੁੰਦੇ ਤੁਸੀਂ ਯੂਕੇ ਦੇ ਵਿੱਚ।
ਆ ਮੈਂ ਇਹਨਾਂ ਨੂੰ ਗੁੱਸਾ ਬਹੁਤ ਚੜ੍ਹਦਾ, ਇਹਨਾਂ ਦੇ ਜਿਹੜੇ ਵੱਡੇ ਵੱਡੇ ਫਲੈਕਸ ਬੋਰਡਾਂ ਕਢਾ ਕੇ ਲਾਏ ਖੜੇ ਨੇ, ਠੱਗ ਨੇਗੇ। ਚੈਨਲ ਵਾਲਿਆਂ ਨੂੰ ਬੇਨਤੀ ਹੈ, ਮੈਂ ਪੰਜਾਬ ਨੂੰ ਬਚਾਉਣਾ ਚਾਹੁੰਦਾ, ਜਿੰਨੇ ਵੀ ਚੈਨਲ ਵਾਲੇ ਇਸ ਇਮੀਗ੍ਰੇਸ਼ਨ ਦੇ ਮਸ਼ਹੂਰੀਆਂ ਕਰਦੇ ਨੇ, ਉਹ ਮਸ਼ਹੂਰੀਆਂ ਕਰਨੀਆਂ ਬੰਦ ਕਰ ਦਿਓ, ਜਾਂ ਤਾਂ ਫਿਰ ਉਹ ਚੈਨਲ ਵਾਲੇ ਪੈਸਾ ਦੇਣ। ਆ ਮੈਂ ਕਹਿਣਾ ਵੀ ਜਿਹੜੇ ਚੈਨਲ ਵਾਲੇ ਪੈਸਾ ਦੇਣ, ਜਿਹੜੇ ਏਜੰਟਾਂ ਨੂੰ ਠੱਗੀ ਵੱਜੀ, ਉਹ ਚੈਨਲ ਵਾਲੇ ਪੈਸਾ ਕਿਉਂ ਨਹੀਂ ਦਿੰਦੇ? ਐਕਟਰ ਸਾਰੇ ਮਸ਼ਹੂਰੀਆਂ ਕਰਨੀਆਂ ਬੰਦ ਕਰ ਦਿਓ। ਤੇ ਹਾਂ, ਆ ਜਿਹੜਾ ਮੁੰਡਾ ਕਰਦਾ ਮਸ਼ਹੂਰੀ, ਇਹ ਵੀ ਬੰਦ ਕਰ ਦਿਓ ਐਕਟਰ, ਸਾਰੇ ਐਕਟਰ ਮਸ਼ਹੂਰੀਆਂ ਕਰਨੀਆਂ ਬੰਦ ਕਰ ਦਿਓ।
ਕਰਤਾਰ ਚੀਮਾ ਵੀਰੇ।
ਤੇ ਦੂਜੀ ਗੱਲ, ਤੇ ਜਿੰਨੇ ਵੀ ਆਪਣੇ ਇਹ ਐਕਟਰ ਮਸ਼ਹੂਰੀਆਂ ਕਰਦੇ ਨੇ, ਚੈਨਲ ਮਸ਼ਹੂਰੀਆਂ ਦਿੰਦੇ ਨੇ, ਤੇ ਆਪਣਾ ਜਿੰਨੇ ਵੀ ਤੁਸੀਂ ਇਸ ਚੀਜ਼ ਦੀ ਤੁਸੀਂ ਜ਼ਿੰਮੇਵਾਰ ਤੁਸੀਂ ਹੋ। ਇਹ ਸਾਰੇ ਮਸ਼ਹੂਰੀਆਂ ਕਰਨੀਆਂ ਇਸ ਲਈ ਬੰਦ ਕਰੋ। ਪੰਜਾਬ ਬਰਬਾਦ ਕਰਕੇ ਰੱਖਤਾ। ਪੰਜਾਬ ਦਾ 350, 300 ਕਾਲਜ ਪੰਜਾਬ ਦਾ ਅੱਜ ਜਿੰਦਾ ਲੱਗ ਗਿਆ 300 ਕਾਲਜ ਨੂੰ। ਪੰਜਾਬ ਦਾ 300 ਕਾਲਜ ਬੰਦ ਹੋ ਗਿਆ। ਕਿੰਨਾ ਪੈਸਾ ਲੈ ਕੇ ਨੌਜਵਾਨ ਬਾਹਰਲੇ ਦੇਸ਼ਾਂ ਦੇ ਵਿੱਚ ਜਾ ਰਹੇ ਨੇ। ਪੰਜਾਬ ਦੇ ਪੰਜਾਬੀ ਯੂਨੀਵਰਸਿਟੀ ਪਟਿਆਲਾ, ਗੁਰੂ ਨਾਨਕ ਦੇਵ ਯੂਨੀਵਰਸਿਟੀ, ਗੁਰੂ ਨਾਨਕ ਦੇਵ ਜੀ ਯੂਨੀਵਰਸਿਟੀ ਆਪਣਾ ਅੰਮ੍ਰਿਤਸਰ, ਤੇ ਤੀਜੀ ਜਿਹੜੀ ਯੂਨੀਵਰਸਿਟੀ ਆ ਪੰਜਾਬ ਯੂਨੀਵਰਸਿਟੀ ਦੇ ਵਿੱਚ ਕੋਈ ਪੰਜਾਬ ਦਾ ਸਟੂਡੈਂਟ ਨਹੀਂ ਰਿਹਾ ਇਸ ਟਾਈਮ। ਹੋਰਾਂ ਸਟੇਟਾਂ ਦੇ ਜਿਹੜੇ ਨੌਜਵਾਨ ਪੜ੍ਹ ਰਹੇ ਨੇ। ਤਿੰਨੇ ਚਾਰੇ ਯੂਨੀਵਰਸਿਟੀਆਂ ਘਾਟੇ ਚਲੀ ਜਾਂਦੇ ਨੇ। ਗੁਰੂ ਕਾਸ਼ੀ ਯੂਨੀਵਰਸਿਟੀ ਦੀ ਗੱਲ ਕਰ ਲਓ, ਲੁਧਿਆਣਾ ਯੂਨੀਵਰਸਿਟੀ ਦੀ ਗੱਲ ਕਰ ਲਓ, ਸਾਰੀਆਂ ਸਾਰੀਆਂ ਯੂਨੀਵਰਸਿਟੀਆਂ ਇਸ ਟਾਈਮ ਘਾਟੇ ਦੇ ਵਿੱਚ ਚਲੀ ਜਾਂਦੇ ਨੇ। ਯੂਨੀਵਰਸਿਟੀਆਂ ਬੰਦ ਹੋਣ ਵਾਲੀਆਂ ਨੇ। ਮੈਨੂੰ ਇਹ ਦੱਸੋ, ਪੰਜਾਬ ਦਾ ਸਿਸਟਮ ਕਿੱਥੇ ਚੱਲੂ? ਮੈਂ ਪੰਜਾਬ ਸਰਕਾਰ ਨੂੰ ਇਹ ਗੱਲ ਪੁੱਛਣਾ ਚਾਹੁੰਦਾ, ਜਿਹੜਾ ਅੱਜ ਤੱਕ ਇਸ ਮੁੱਦੇ ਵੱਲ ਧਿਆਨ ਨਹੀਂ ਦਿੱਤਾ, ਪੰਜਾਬ ਚੱਲੂ ਕਿਵੇਂ? ਪੰਜਾਬ ਲਈ ਕੋਈ ਅਗਲਾ ਭਵਿੱਖ ਤੁਹਾਡੇ ਕੋਲੇ ਕੀ ਹੈ? ਨੌਜਵਾਨ ਜਦੋਂ ਤੁਹਾਡਾ ਬਾਹਰ ਚਲਾ ਗਿਆ, ਸਕੂਲ ਕਾਲਜ ਤੁਹਾਡੇ ਕੋਲੇ ਤੁਹਾਡੇ ਬੰਦ ਹੋ ਗਏ, ਤੁਹਾਡੀਆਂ ਯੂਨੀਵਰਸਿਟੀਆਂ ਤੁਹਾਡੀਆਂ ਬੰਦ ਹੋ ਗਈਆਂ, ਤੁਹਾਡੇ ਅੱਲੇ ਪੱਲੇ ਕੀ ਰਹਿ ਗਿਆ? ਅੱਜ ਜਿਹੜੇ ਦੇਸ਼ ਨੇਗੇ, ਕੈਨੇਡਾ ਵਰਗੇ ਦੇਸ਼, ਉਹ ਜਾਂ ਹੋਰ ਦੇਸ਼ ਕਿਉਂ ਕਹਿ ਰਹੇ ਨੇ ਵੀ ਆ ਜਾਓ ਸਾਡੇ ਕੋਲੇ ਪੜ੍ਹਨ, ਪੜ੍ਹਨ ਤੋਂ ਬਾਅਦ ਇੱਧਰ ਨੂੰ ਦੁਬਾਰੇ ਫੇਰ ਕੁੱਟ ਮਾਰ ਕੇ ਉਹਨਾਂ ਨੂੰ ਵਾਪਸ ਭੇਜ ਦਾਂਗੇ। ਬਾਈ 30-30 ਲੱਖ ਰੁਪਇਆ ਲੈ ਕੇ ਇੱਕ ਨੌਜਵਾਨ ਉੱਧਰ ਨੂੰ ਜਾਂਦਾ, ਉੱਥੇ ਜਾਂਦਾ 30 ਲੱਖ ਰੁਪਇਆ ਏਜੰਟ ਲਾਉਂਦਾ, 30 ਲੱਖ ਰੁਪਇਆ ਜਾ ਕੇ ਉੱਥੇ ਲਾਉਂਦਾ। 30 ਲੱਖ ਰੁਪਏ ਦਾ ਏਜੰਟ ਨੇ ਲੈ ਲਿਆ ਤੇ 30 ਲੱਖ ਰੁਪਇਆ ਉੱਥੇ ਕਮਾ ਕੇ ਉੱਥੇ ਦਿੰਦਾ। 60 ਲੱਖ ਰੁਪਇਆ ਇੱਕ ਨੌਜਵਾਨ ਉੱਥੇ ਉਹਨਾਂ ਨੂੰ ਦੇਸਾਂ ਨੂੰ ਦਿੰਦਾ ਜਾ ਕੇ। ਇਸ ਕਰਕੇ ਪੰਜਾਬ ਦੇ ਲੋਕੋ, ਅਕਲ ਨੂੰ ਹੱਥ ਮਾਰੋ। ਇਹ ਜਿਹੜਾ ਮਾਫੀਆ ਨੂੰ ਉਹਨੂੰ ਹੱਥ ਪਾਈਏ ਤੇ ਪਿੰਡਾਂ ਦੇ ਵਿੱਚ ਜਿਹੜੇ ਆਈਲੈਟਸ ਸੈਂਟਰ ਬੰਦ ਕਰਾਈਏ, ਆਪਣੇ ਸਕੂਲ ਕਾਲਜ ਬਚ ਰਹਿਣਗੇ, ਨਹੀਂ ਤਾਂ ਪੰਜਾਬ ਆਉਣ ਵਾਲੇ ਸਮੇਂ ਦੇ ਵਿੱਚ ਬਰਬਾਦ ਹੋ ਜਾਣਾ। ਕਾਲਜ ਤੁਸੀਂ ਦੇਖ ਲਓ ਕਿੰਨੇ ਕਾਲਜਾਂ ਨੂੰ ਜਿੰਦੇ ਲੱਗ ਗਏ। ਅੱਜ ਜਿਹੜੇ ਆਈਲੈਟਸ ਸੈਂਟਰ ਨੇ ਪਿੰਡਾਂ ਦੇ ਵਿੱਚ ਖੁੱਲ੍ਹ ਗਏ, ਇਹ ਕਿੱਥੇ ਖੁੱਲ੍ਹ ਗਏ? ਮੈਨੂੰ ਇੱਥੇ ਕੋਈ ਵੀ ਆ ਕੇ ਕਿਸੇ ਵੀ ਮੇਰਾ ਰਿਸ਼ਤੇਦਾਰ, ਮੇਰਾ ਦੋਸਤ ਮਿੱਤਰ, ਧਿਆਨ ਨਾਲ ਗੱਲ ਸੁਣ ਲਿਓ, ਜਿੱਡਾ ਵੀ ਮੇਰਾ ਕੋਈ ਮਰਜ਼ੀ ਦੋਸਤ ਆ, ਮੈਨੂੰ ਇਹ ਆ ਕੇ ਫਰਮਾਇਸ਼ ਨਾ ਕਰਿਓ ਵੀ ਆਹ ਸਾਡਾ ਬੰਦਾ ਚੰਗਾ। ਮੈਨੂੰ ਕੋਈ ਕਿਸਾਨ ਯੂਨੀਅਨ ਦਾ ਲੀਡਰ ਇਸ ਮੁੱਦੇ ਤੇ ਫੋਨ ਨਾ ਕਰੇ। ਮੇਰੇ ਕਿਸਾਨ ਯੂਨੀਅਨ ਦੇ ਮੈਨੂੰ ਲੀਡਰ ਫੋਨ ਕਰਦੇ ਨੇ, ਆਹ ਇਹਨੂੰ ਮਾੜਾ ਜਿਹਾ ਪਿਆਰ ਨਾਲ ਵਰਤ ਲਈਂ, ਇਹ ਆਪਣਾ ਬੰਦਾ ਹੈ, ਕੋਈ ਗੱਲ ਨਹੀਂ, ਇਹ ਪੈਸੇ ਮੋੜ ਦੂ। ਮੈਂ ਕਿਸੇ ਨੂੰ ਬਖਸ਼ਣਾ ਨਹੀਂ। ਮੇਰਾ ਕੋਈ ਵੀ ਰਿਸ਼ਤੇਦਾਰ ਹੈ, ਮੇਰਾ ਕੋਈ ਵੀ ਨਜ਼ਦੀਕੀ ਦੋਸਤ ਹੈ, ਮੈਨੂੰ ਇਸ ਗੱਲ ਲਈ ਆ ਕੇ ਕੋਈ ਫਰਮਾਇਸ਼ ਨਾ ਕਰੇ ਵੀ ਆਹ ਆਈਲੈਟਸ ਵਾਲੇ ਸੈਂਟਰ ਵਾਲੇ ਨੂੰ ਬਖਸ਼ ਦੇ, ਆਹ ਇਮੀਗ੍ਰੇਸ਼ਨ ਵਾਲੇ ਨੂੰ ਬਖਸ਼ ਦੇ। ਮੈਂ ਕਿਸੇ ਨੂੰ ਬਖਸ਼ਣਾ ਨਹੀਂ। ਮੇਰੀ ਉੱਥੇ ਯਾਰੀ ਖਤਮ ਆ, ਮੇਰਾ ਉੱਥੇ ਪਰਿਵਾਰਕ ਰਿਸ਼ਤਾ ਖਤਮ ਆ। ਜਿੱਥੇ ਕੋਈ ਆ ਕੇ ਮੇਰਾ ਇਸ ਚੀਜ਼ ਦਾ ਉਹ ਕਰੂਗਾ, ਮੈਂ ਸਿਰ ਧੜ ਦੀ ਬਾਜੀ ਲਾ ਕੇ ਜਿਹੜਾ ਸਿਸਟਮ ਦੇ ਨਾਲ ਲੜ ਰਿਹਾ, ਮੈਨੂੰ ਇਹਨਾਂ ਦੀ ਜਲ ਚੁੱਪ ਕਰਕੇ ਕੰਮ ਬੰਦ ਕਰ ਦਿਓ। ਜਿੰਨੇ ਵੀ ਆਈਲੈਟਸ ਸੈਂਟਰ ਵਾਲੇ ਨੇਗੇ, ਜਿੰਨੇ ਵੀ ਇਮੀਗ੍ਰੇਸ਼ਨ ਨੇਗੇ, ਇਹ ਸਾਰੇ ਚੁੱਪ ਕਰਕੇ ਬੰਦ ਕਰ ਦਿਓ। ਇਹ ਬਹੁਤ ਵੱਡਾ ਤੁਸੀਂ ਪਾਪ ਕਰ ਰਹੇ ਹੋ ਪੰਜਾਬ ਦੀ ਧਰਤੀ ਦੇ ਨਾਲ। ਤੁਸੀਂ ਪੰਜਾਬ ਦੀ ਗੁਰੂਆਂ ਪੀਰਾਂ ਦੀ ਧਰਤੀ ਨੂੰ, ਨੌਜਵਾਨਾਂ ਨੂੰ ਧੱਕੀ ਤੁਰੇ ਜਾਂਦੇ ਹੋ ਉਧਰ ਨੂੰ। ਇਹ ਸਾਰੇ ਬੰਦ ਕਰ ਦਿਓ, ਬਸ ਗੱਲ ਇੱਕੋ ਹੀ ਹੈ, ਠੀਕ ਆ? ਬੰਦ ਕਰਕੇ ਹੋਰ ਕੰਮ ਚਲਾ ਲਓ। ਹੋਰ ਕਿਹੜਾ ਪੰਜਾਬ ਦੇ ਵਿੱਚ ਕੰਮ ਨਹੀਂ ਹੈਗੇ?
ਇਸ ਮੁੱਦੇ ਲਈ ਮੈਨੂੰ ਕੋਈ ਬੰਦਾ ਆ ਕੇ ਫਰਮਾਇਸ਼ ਨਾ ਕਰੇ ਵੀ ਆਹ ਦੇਖੋ ਜੀ ਮੇਰੇ ਨਾਲ ਵੀ ਕੋਈ ਵੀ ਏਜੰਟ ਆ ਕੇ ਮੈਨੂੰ ਫਰਮਾਇਸ਼ ਨਾ ਕਰੇ ਇਸ ਮੁੱਦੇ ਲਈ। ਇੰਨਾ ਕੁ ਮੇਰੀ ਬੇਨਤੀ ਨੇ। ਬਾਕੀ ਬੁੱਧਵਾਰ ਨੂੰ ਮਿਲਦੇ ਹਾਂ। ਬੁੱਧਵਾਰ ਨੂੰ ਆਉਣ ਤੋਂ ਪਹਿਲਾਂ ਮੇਰੇ ਕੋਲੇ ਸਾਰੇ ਜਣੇ ਐਪਲੀਕੇਸ਼ਨਾਂ ਕੇਰਾਂ ਥਾਣਿਆਂ ਦੇ ਵਿੱਚ ਲਿਖ ਕੇ ਦੇ ਕੇ ਆਇਓ ਤੇ ਕੇਰਾਂ ਐਸਐਸਪੀ ਨੂੰ, ਡੀਐਸਪੀ ਨੂੰ ਐਪਲੀਕੇਸ਼ਨਾਂ ਦੇ ਕੇ ਆਇਓ ਵੀ ਆਹ ਸਾਨੂੰ ਇਹਨੇ ਸਾਨੂੰ ਸਾਡੇ ਨਾਲ ਠੱਗੀ ਮਾਰੀ ਹੈ। ਸਾਰੇ ਜਣੇ ਆ ਕੇ ਤੋਂ ਬਾਅਦ ਚ ਮੁੱਦਾ ਜਿਹੜਾ ਪੂਰਾ ਇਹ ਮੁੱਦਾ ਇਹ ਮੀਡੀਆ ਰਾਹੀਂ ਹੀ ਹੱਲ ਹੋਣਾ। ਇਹਨਾਂ ਨੂੰ ਜਲੀਲ ਕਰਨਾ, ਇਹਨਾਂ ਦੇ ਘਰਾਂ ਦੇ ਮੂਹਰੇ ਧਰਨੇ, ਇਹਨਾਂ ਦੇ ਬਾਰਾਂ ਮੂਹਰੇ ਧਰਨੇ, ਇਹਨਾਂ ਦੇ ਹੁਣ ਸਿਰ ਧੜ ਦੀ ਬਾਜੀ ਲਾ ਕੇ ਚੱਲਣਾ। ਮੈਂ ਤੁਹਾਡੇ ਸਾਹਮਣੇ ਜੇਲ੍ਹ ਦੇ ਵਿੱਚ ਕੁੱਟ ਕੇ ਮਾਰ ਕੇ ਥਾਣੇ ਦੇ ਵਿੱਚ ਦੇਖ ਲਿਆ, ਤਸ਼ੱਦਦ ਦੇਖ ਲਿਆ, ਰਿਮਾਂਡ ਲੈ ਕੇ ਦੇਖ ਲਏ, ਪਰ ਭਾਨੇ ਦੀ ਆਵਾਜ਼ ਕਿਤੇ ਨੀਵੀਂ ਨਹੀਂ ਹੋਊ। ਦਿਖਾਓ, ਲਿਆਓ ਕਿਹੜਾ ਐਮਐਲਏ ਬਰਾਬਰ ਬਿਠਾ ਕੇ ਕੋਈ ਇਹੋ ਜਿਹੇ ਮੁੱਦਿਆਂ ਦੀ ਗੱਲ ਕਰ ਲੇ, ਲਿਆਓ ਕੋਈ ਐਮਪੀ ਕਿਹੜਾ ਕੋਈ ਇਹੋ ਜਿਹੇ ਮੁੱਦਿਆਂ ਦੀ ਗੱਲ ਕਰ ਲੇ। ਕੋਈ ਕਰ ਸਕਦਾ ਇਹੋ ਜਿਹੇ ਮੁੱਦਿਆਂ ਦੀ ਗੱਲ? ਉਹੀ ਬਸ ਆਹ ਸਾਡਾ ਮੁੱਖ ਮੰਤਰੀ ਹੈ, ਤੀਵੀਆਂ ਵਾਂਗੂ ਉੱਥੇ ਵਿਧਾਨ ਸਭਾ 'ਚ ਲੜੀ ਗਿਆ। ਤੈਨੂੰ ਪਤਾ ਪੰਜਾਬ ਦਾ ਮੁੱਦਾ ਕੀ ਹੈ? ਤੀਵੀਆਂ ਵਾਂਗੂ ਨਹੀਂ ਲੜੀ ਗਿਆ ਉੱਥੇ। ਆਹ ਜੀ ਦੇਖੋ ਜੀ, ਆਹ ਜੀ, ਉਹ ਜੀ, ਉਹਨਾਂ ਦੇ ਨਾਲ ਮੇਰੇ ਨਾਲ ਬਿਕਰਮ ਮਜੀਠੀਆ ਆ ਜੇ, ਮੇਰੇ ਨਾਲ ਸੁਖਬੀਰ ਬਾਦਲ ਆ ਜੇ, ਉਹਨਾਂ ਨੇ ਤਾਂ ਸਾਡਾ ਪੰਜਾਬ ਬਰਬਾਦ ਕਰਕੇ ਰੱਖਤਾ। ਤੂੰ ਗੱਲ ਸਾਡੇ ਨਾਲ ਕਰ, ਸਮੱਸਿਆ ਕੀ ਹੈ ਪੰਜਾਬ ਦੀ? ਸਮੱਸਿਆ ਪੰਜਾਬ ਦੀ ਪ੍ਰਵਾਸ ਬਹੁਤ ਵੱਡੀ ਸਮੱਸਿਆ। ਇਸ ਮੁੱਦੇ ਤੇ ਤੇਰੀ ਗੱਲ ਕੀਤੀ ਕੋਈ ਵਿਧਾਨ ਸਭਾ ਦੇ ਵਿੱਚ ਵੀ ਕਿਵੇਂ ਜਵਾਨੀ ਨੂੰ ਰੋਕਣਾ? 300 ਕਾਲਜ ਪੰਜਾਬ ਦਾ ਬੰਦ ਹੋ ਗਿਆ, ਯੂਨੀਵਰਸਿਟੀਆਂ ਘਾਟੇ 'ਚ ਚੱਲੀ ਜਾਂਦੀਆਂ ਨੇ ਪੰਜਾਬ ਦੀਆਂ ਚਾਰੇ ਦੀਆਂ ਚਾਰੇ ਯੂਨੀਵਰਸਿਟੀਆਂ। ਇਸ ਮੁੱਦੇ ਤੇ ਤਾਂ ਗੱਲ ਕੀਤੀ ਹੈ ਕੋਈ? ਤੇਰਾ ਮੂੰਹ ਟੁੱਟ ਜੇ ਤੇਰਾ, ਉਹ ਤਾਂ ਤੀਵੀਆਂ ਵਾਂਗੂ ਲੜੀ ਗਿਆ ਬਸ, ਆਹ ਮਾੜਾ ਜੀ, ਉਹ ਮਾੜਾ ਜੀ, ਉਹ ਮਾੜਾ। ਮੁੱਦੇ ਦੀ ਗੱਲ ਕੋਈ ਕਰ ਜੇ, ਕਿਹੜੀ ਕਰਨ ਵਾਲੀ ਗੱਲ ਬਣਦੀ ਹੈ? ਇਸ ਕਰਕੇ ਆਓ ਜਿਹੜਾ ਪੰਜਾਬ ਦੇ ਲੋਕੋ, ਪੰਜਾਬ ਨੂੰ ਜਿਹੜੀ ਲੜਾਉਣ ਦੀ ਆਪਾਂ ਬਚਾਉਣ ਦੀ ਲੜਾਈ ਜਿਹੜੀ ਆਪਾਂ ਤੇਜ਼ ਕਰੀਏ। ਹੋਰ ਜਿਹੜਾ ਆਪਣਾ ਬਾਕੀ ਹਰ ਇੱਕ ਮੇਰਾ ਮਕਸਦ ਇਹ ਹੈ ਵੀ ਮੈਂ ਰੋਜ਼ ਦੀ ਰੋਜ਼ ਜਿਵੇਂ ਵੀ ਕਿਤੇ ਦੂਜੇ ਤੀਜੇ ਦਿਨ ਮੇਰਾ ਗੇੜਾ ਹੁੰਦਾ, ਸਿੰਘੂ ਤੇ ਕਦੇ ਟਿੱਕਰੀ ਤੇ, ਸ਼ੰਭੂ ਤੇ ਕਦੇ ਟਿੱਕਰੀ ਤੇ, ਕਦੇ ਕਿਤੇ ਕਿਤੇ ਕਿਤੇ, ਜਿੱਥੇ ਗੱਲ ਪੰਜਾਬ ਦੇ ਉੱਥੇ ਡਟ ਕੇ ਖੜਾਂਗੇ, ਲੜਾਂਗੇ। ਆਹ ਸਾਹਮਣੇ ਦਵਾਈ ਪਈ ਆ, ਹੁਣ ਦਵਾਈ ਲੈ ਕੇ ਆਇਆ। ਬਿਮਾਰ ਇੰਨਾ ਹੋਇਆ ਪਿਆ, ਸਿਹਤ ਨਹੀਂ ਠੀਕ ਰਹਿੰਦੀ, ਰੈਸਟ ਕਰਨ ਦਾ ਟਾਈਮ ਨਹੀਂ ਹੈਗਾ, ਇੰਨੇ ਪ੍ਰੋਗਰਾਮਾਂ ਤੇ ਜਾਣਾ ਪੈਂਦਾ। ਸਵੇਰੇ ਉੱਠ ਖੜਦਾ, ਉੱਠਣ ਸਾਰ ਹੀ ਰਾਤ ਨੂੰ 12 ਵਜੇ ਆ ਕੇ ਪੈਂਦਾ। ਇਸ ਕਰਕੇ ਸਾਰੇ ਜਣੇ ਆਓ ਬਈ, ਆਪਾਂ ਰਲ ਕੇ ਜਿਹੜੀ ਪੰਜਾਬ ਨੂੰ ਬਚਾਉਣ ਦੀ ਗੱਲ ਕਰੀਏ, ਸਾਰੇ ਜਣੇ ਆਵਾਜ਼ ਬਣੀਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।